ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਚੀਜ਼ ਭਾਰਤੀ ਮੀਡੀਏ ਨੇ ਹੁੱਬ ਕੇ ਦੁਨੀਆ ਨੂੰ ਦੱਸੀ ਕਿ ਸਿੱਖਾਂ ਨੇ ਇੱਕ ਹਿੰਦੂ ਮੰਦਿਰ ਦੇ ਉੱਤੇ ਹਮਲਾ ਕਰ ਦਿੱਤਾ ਤੇ ਇਹਦੇ ਤੇ ਬੜਾ ਤਗੜਾ ਹੰਗਾਮਾ ਖੜਾ ਹੋ ਗਿਆ। ਪਰ ਜਦੋਂ ਇਹਦੀ ਤਹਿ ਦੇ ਵਿੱਚ ਗਏ ਤੇ ਗੱਲ ਕੋਈ ਨਾ ਕੋਈ ਹੋਰ ਨਿਕਲੀ। ਉਲਟਾ ਇਹ ਸਾਡੇ ਕੋਲ ਵੀਡੀਓ ਪਹੁੰਚੀਆਂ ਕਿ ਸਿੱਖ ਨੌਜਵਾਨ ਗੁਰਦੁਆਰਿਆਂ ਦੀ ਰਾਖੀ ਲਈ ਡਾਂਗਾ ਫੜ ਕੇ ਖੜੇ ਆ, ਗੁਰਦੁਆਰਿਆਂ ਦੇ ਵਿੱਚ ਪੁਲਿਸ ਖੜੀ ਆ ਤੇ ਭਾਰਤੀ ਹਿੰਦੂ ਭੀੜ ਜਿਹੜੀ ਹੈ ਉਹ ਗੁਰਦੁਆਰਿਆਂ ਦੇ ਬਾਹਰ ਖੜੀ ਹੋ ਕੇ ਗਾਲਾਂ ਕੱਢ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Jugraj Singh, United Sikh Student Federation ਦਾ ਮੁੱਖ ਸੇਵਾਦਾਰ। ਅਸੀਂ ਕੈਨੇਡਾ ਦੇ ਵਿੱਚ ਵਾਪਰੀਆਂ ਘਟਨਾਵਾਂ ਦੇ ਉੱਤੇ ਗੱਲ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਚੀਜ਼ ਭਾਰਤੀ ਮੀਡੀਏ ਨੇ ਹੁੱਬ ਕੇ ਦੁਨੀਆ ਨੂੰ ਦੱਸੀ ਕਿ ਸਿੱਖਾਂ ਨੇ ਇੱਕ ਹਿੰਦੂ ਮੰਦਿਰ ਦੇ ਉੱਤੇ ਹਮਲਾ ਕਰ ਦਿੱਤਾ ਤੇ ਇਹਦੇ ਤੇ ਬੜਾ ਤਗੜਾ ਹੰਗਾਮਾ ਖੜਾ ਹੋ ਗਿਆ। ਪਰ ਜਦੋਂ ਇਹਦੀ ਤਹਿ ਦੇ ਵਿੱਚ ਗਏ ਤੇ ਗੱਲ ਕੋਈ ਨਾ ਕੋਈ ਹੋਰ ਨਿਕਲੀ। ਉਲਟਾ ਇਹ ਸਾਡੇ ਕੋਲ ਵੀਡੀਓ ਪਹੁੰਚੀਆਂ ਕਿ ਸਿੱਖ ਨੌਜਵਾਨ ਗੁਰਦੁਆਰਿਆਂ ਦੀ ਰਾਖੀ ਲਈ ਡਾਂਗਾ ਫੜ ਕੇ ਖੜੇ ਆ, ਗੁਰਦੁਆਰਿਆਂ ਦੇ ਵਿੱਚ ਪੁਲਿਸ ਖੜੀ ਆ ਤੇ ਭਾਰਤੀ ਹਿੰਦੂ ਭੀੜ ਜਿਹੜੀ ਹੈ ਉਹ ਗੁਰਦੁਆਰਿਆਂ ਦੇ ਬਾਹਰ ਖੜੀ ਹੋ ਕੇ ਗਾਲਾਂ ਕੱਢ ਰਹੀ ਹੈ। ਉਹ ਕਹਿ ਰਿਹਾ ਕਿ ਨਿੱਜਰ ਵੀ ਅਸੀਂ ਮਾਰਿਆ, ਸਿੱਧੂ ਮੂਸੇਵਾਲਾ ਵੀ ਅਸੀਂ ਮਾਰਿਆ ਤੇ ਇੱਕ ਭਾਰਤ ਦਾ ਗੈਂਗਸਟਰ ਹੈ ਸਰਕਾਰੀ ਲਾਰੈਂਸ ਬਿਸ਼ਨੋਈ, ਉਹਦੇ ਨਾਅਰੇ ਲਾ ਰਹੇ ਆ ਤੇ ਸਿੱਖਾਂ ਨੂੰ ਉਕਸਾ ਰਹੇ ਆ ਗੁਰਦੁਆਰੇ ਸਾਹਿਬ ਦੇ ਬਾਹਰ। ਇਹ ਅਸੀਂ ਸਾਰਾ ਕੁਝ ਉਹਨਾਂ ਵੀਡੀਓ ਫੁਟੇਜ ਦੇ ਵਿੱਚ ਦੇਖਿਆ ਆ। ਅਜਿਹਾ ਵਾਪਰਦਾ ਕਿਉਂ ਆ? ਇਹਦੇ ਪਿੱਛੇ ਵੱਡੀਆਂ ਸ਼ਰਾਰਤਾਂ ਹੁੰਦੀਆਂ, ਕਿਉਂਕਿ ਭਾਈ ਹਰਦੀਪ ਸਿੰਘ ਨਿੱਜਰ ਜੀ ਦੇ ਅਸੈਸੀਨੇਸ਼ਨ ਤੋਂ ਬਾਅਦ ਜੋ ਰੋਲ ਅਮਰੀਕਾ ਦੀਆਂ, ਕੈਨੇਡਾ ਦੀਆਂ ਏਜੰਸੀਆਂ ਨੇ ਨਿਭਾਇਆ, ਜਿਹੜੀ ਉਹਨਾਂ ਨੇ ਤਫਤੀਸ਼ ਕੀਤੀ ਆ, ਉਹਦੇ ਵਿੱਚ ਇਹਨਾਂ ਦੇ ਇੰਡੀਆ ਦੇ ਵੱਡੇ ਵੱਡੇ ਡਿਪਲੋਮੈਟਸ ਤੇ ਇੱਥੋਂ ਤੱਕ ਮੰਤਰੀਆਂ ਦੇ ਰੋਲ ਵੀ ਆ ਗਏ। ਅਮਿਤ ਸ਼ਾਹ ਵਰਗਿਆਂ ਨੂੰ ਵੀ ਉਹਦੇ ਵਿੱਚ ਨਾਮਜ਼ਦ ਕੀਤਾ ਜਾ ਚੁੱਕਾ ਆ। ਹੁਣ ਇਹ ਕੀ ਕਰਨਾ ਚਾਹੁੰਦੇ ਆ? ਇਹ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ। ਕਿਸ ਲੈਵਲ ਤੇ ਕਰਨਾ ਚਾਹੁੰਦੇ ਆ? ਭਾਰਤ ਦੇ ਵਿੱਚ ਤਾਂ ਕਿਸਾਨ ਹੱਕ ਮੰਗਣ ਵਾਲਾ ਵੀ ਅੱਤਵਾਦੀ ਕਹਿ ਦਿੱਤਾ ਜਾਂਦਾ ਆ, ਜਿਹੜਾ ਸਿੱਖ ਵੀ ਨਹੀਂ ਆ। ਵਿਨੇਸ਼ ਫੋਗਾਟ ਹੋ ਗਈ, ਰਕੇਸ਼ ਟਿਕੈਤ ਹੋ ਗਿਆ, ਜਾਂ ਹੋਰ ਵੀ ਕੋਈ ਹੱਕ ਮੰਗਣ ਦੀ ਗੱਲ ਕਰਦਾ, ਉਹਨੂੰ ਵੱਖਵਾਦੀ, ਦੇਸ਼ ਦਾ ਵਿਰੋਧੀ, ਦੇਸ਼ ਦਰੋਹੀ, ਖਾਲਿਸਤਾਨੀ ਇਹ ਲਕਬ ਦਿੱਤੇ ਜਾਂਦੇ ਆ। ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿਹੜਾ ਵਰਤਾਰਾ ਵਾਪਰ ਰਿਹਾ ਵਾ, ਉਹ ਇਹ ਭਾਰਤ ਦੀ ਸਰਕਾਰ ਦੀ ਫਰਸਟ੍ਰੇਸ਼ਨ ਆ। ਇਹਦੇ ਪਿੱਛੇ ਕਿਹੜੀ ਚੀਜ਼ ਕੰਮ ਕਰਦੀ? ਇਹਦੇ ਪਿੱਛੇ ਕੰਮ ਕਰਦੀ ਹੈ ਜੈਨੋਸਾਈਡਲ ਇੰਪਲਸ। ਲਿੰਡਾ ਵੋਲਫ ਇੱਕ ਉਦਾਹਰਣ ਦਿੰਦੀ ਹੈ ਜੈਨੋਸਾਈਡਲ ਇੰਪਲਸ ਦੇ ਪਿੱਛੇ ਕਿਹੜੀਆਂ-ਕਿਹੜੀਆਂ ਚੀਜ਼ਾਂ ਕੰਮ ਕਰਦੀਆਂ। ਉਹ ਕਹਿੰਦੀ ਜਦੋਂ ਜੈਨੋਸਾਈਡਲ ਇੰਪਲਸ ਕ੍ਰੀਏਟ ਕਰਨੀ ਹੋਵੇ ਤੇ ਭੀੜ ਨੂੰ ਇਹ ਕਹੋ ਕਿ ਤੁਹਾਨੂੰ ਇਸ ਕਮਿਊਨਿਟੀ ਤੋਂ ਖਤਰਾ। ਦੂਜੀ ਚੀਜ਼ ਇਹ ਕਹੋ ਕਿ ਇਹਨਾਂ ਦੀ ਸਮੱਸਿਆ ਦਾ ਹੱਲ ਜਿਹੜਾ ਆ ਉਹ ਅਹਿੰਸਾ ਦੇ ਨਾਲ ਕੀਤਾ ਜਾ ਸਕਦਾ। ਤੀਸਰੀ ਚੀਜ਼ ਇਹ ਕਮਿਊਨਿਟੀ ਨੂੰ ਇਹ ਦੇ ਦਿਓ ਕਿ ਤੁਸੀਂ ਸਭ ਤੋਂ ਸੁਪਰੀਮ ਜੇ, ਬਾਕੀ ਸਭ ਕੀੜੇ ਮਕੌੜੇ ਨੇ।
ਭਾਰਤ ਦੇ ਤੰਤਰ ਨੇ, ਇੱਥੋਂ ਦੇ ਮੀਡੀਏ ਨੇ, ਇੱਥੋਂ ਦੀ ਸਰਕਾਰ ਨੇ ਵੱਡੀ ਭੀੜ ਨੂੰ ਇਹੀ ਸੁਨੇਹਾ ਦਿੱਤਾ ਤੇ ਸਿੱਖਾਂ ਦੇ ਵਿਰੁੱਧ ਜੈਨੋਸਾਈਡਲ ਇੰਪਲਸ ਉਹਨਾਂ ਦਿਨਾਂ 'ਚ ਦਿਖਾਈ ਗਈ ਜਿਨ੍ਹਾਂ ਦਿਨਾਂ ਦੇ ਵਿੱਚ ਭਾਰਤ ਦੇ ਵਿੱਚ ਸਿੱਖ ਅਸਹਿਜ ਮਹਿਸੂਸ ਕਰਦੇ ਹੋਏ 40 ਸਾਲ ਬਾਅਦ ਸਿੱਖ ਨਸਲਕੁਸ਼ੀ ਦੀ ਯਾਦਗਾਰ ਮਨਾ ਰਹੇ ਆ। ਤੇ ਕੈਨੇਡਾ ਦੀ ਧਰਤੀ ਤੇ ਜਿੱਥੇ ਬਹੁ ਗਿਣਤੀ ਸਿੱਖ ਭਾਈਚਾਰਾ ਪਹੁੰਚਿਆ ਹੋਇਆ, ਜਿਹੜੇ ਹਿਊਮੈਨਿਟੀ ਗਰਾਊਂਡਸ ਤੇ ਕੰਮ ਕਰਦੇ ਆ, ਜਿਹੜੇ ਸਟੂਡੈਂਟਸ ਇੱਥੋਂ ਗਏ, ਚਾਹੇ ਉਹ ਹਿੰਦੂ ਹੋਣ, ਮੁਸਲਮਾਨ ਹੋਣ, ਸਿੱਖ ਹੋਣ, ਚਾਹੇ ਗੁਜਰਾਤੀ ਹੋਣ, ਕੋਈ ਵੀ ਹੋਵੇ, ਉਹਨਾਂ ਨੂੰ ਲੰਗਰ ਵੀ ਮੁਹੱਈਆ ਕਰਾਉਂਦੇ ਆ ਗੁਰਦੁਆਰੇ। ਸਿੱਖਾਂ ਦਾ ਬੜਾ ਸਤਿਕਾਰ ਆ, ਉੱਥੋਂ ਦੀ ਸਰਕਾਰ ਸਤਿਕਾਰ ਕਰਦੀ, ਕਿਉਂਕਿ ਸਿੱਖਾਂ ਨੇ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਕੰਮ ਹੀ ਬਹੁਤ ਜ਼ਿਆਦਾ ਕੀਤਾ ਆ। ਇਹ ਚੀਜ਼ ਦੀ ਖਿਝ ਕੱਢਣ ਵਾਸਤੇ ਭਾਰਤ ਦਾ ਪ੍ਰਧਾਨ ਮੰਤਰੀ ਇਹ ਬਿਆਨ ਦੇ ਦਿੰਦਾ ਕਿ ਸਿੱਖਾਂ ਨੇ ਹਿੰਦੂ ਮੰਦਿਰ ਦੇ ਉੱਤੇ ਹਮਲਾ ਕਰ ਦਿੱਤਾ, ਪਰ ਹਕੀਕਤ ਇਹ ਹੈ ਕਿ ਸਿੱਖ ਨੌਜਵਾਨ ਉੱਥੇ ਭਾਰਤੀ ਕੌਂਸਲੇਟ ਦਾ ਵਿਰੋਧ ਕਰਨ ਵਾਸਤੇ ਗਏ ਸੀ ਸਿੱਖ ਨਸਲਕੁਸ਼ੀ ਦੇ 40 ਸਾਲਾ ਯਾਦਗਾਰ ਦੇ ਕਰਕੇ, ਵੀ ਤੁਸੀਂ ਸਾਡਾ ਜੈਨੋਸਾਈਡ ਕੀਤਾ, ਅਸੀਂ ਤੁਹਾਡਾ ਵਿਰੋਧ ਕਰਦੇ ਹਾਂ। ਇਹ ਵਿਰੋਧ ਇੱਕ ਗੁਰਦੁਆਰੇ ਦੇ ਬਾਹਰ ਵੀ ਹੋਇਆ ਸੀ ਜਦੋਂ ਗੁਰਦੁਆਰੇ ਦੇ ਵਿੱਚ ਭਾਰਤੀ ਕੌਂਸਲੇਟ ਆਇਆ ਸੀ, ਕੋਈ ਵੱਡੀ ਗੱਲ ਨਹੀਂ ਸੀ। ਪਰ ਉੱਥੇ ਹੁੰਦਾ ਕੀ ਹੈ, ਸੰਘੀ ਆਰਐਸਐਸ ਦੇ ਗੁੰਡੇ, ਆਰਐਸਐਸ ਦੀ ਭੀੜ, ਭਾਰਤੀ ਏਜੰਸੀਆਂ ਦੇ ਕਰਿੰਦੇ ਉੱਥੇ ਆ ਜਾਂਦੇ ਆ, ਸਿੱਖਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ, ਸਿੱਖਾਂ ਨੂੰ ਕਹਿਣ ਲੱਗ ਜਾਂਦੇ ਆ ਕਿ ਅਸੀਂ 84 ਦੁਹਰਾ ਦਿਆਂਗੇ, ਅਸੀਂ ਤੁਹਾਡਾ ਕਤਲੇਆਮ ਕਰ ਦਿਆਂਗੇ। ਉਹਦੇ ਕਰਕੇ ਛੋਟੀ ਜਿਹੀ ਝੜਪ ਹੋ ਜਾਂਦੀ ਆ ਆਪਸ ਦੇ ਵਿੱਚ। ਉਹ ਵੀ ਮੰਦਿਰ ਦੇ ਅੰਦਰ ਨਹੀਂ, ਕਿਸੇ ਨੇ ਮੰਦਿਰ ਦੀ ਮੂਰਤੀ ਨਹੀਂ ਭੰਨੀ, ਕੋਈ ਮੰਦਿਰ ਕੰਪਲੈਕਸ ਦੇ ਅੰਦਰ ਨਹੀਂ ਗਿਆ, ਮੰਦਿਰ ਦੇ ਬਾਹਰ ਹੀ ਇਹ ਝੜਪ ਹੁੰਦੀ ਹੈ। ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਵੀਟ ਕਰਦਾ, ਕਹਿੰਦਾ ਵੀ ਹਿੰਦੂ ਮੰਦਿਰ ਦੇ ਉੱਤੇ ਹਮਲਾ ਹੋ ਗਿਆ। ਵੀ ਕਿੱਡੀ ਝੂਠੀ ਜਾਣਕਾਰੀ ਦਿੱਤੀ ਜਾਂਦੀ ਹੈ। ਇਹ ਉੱਦਾਂ ਦੀ ਜਾਣਕਾਰੀ ਹੈ ਜਿਵੇਂ ਪੰਜਾਬ ਦੇ ਵਿੱਚ ਆ ਕੇ ਸ਼੍ਰੀ ਨਰਿੰਦਰ ਮੋਦੀ ਜੀ ਨੇ ਕਹਿਤਾ ਸੀ ਕਿ ਮੈਂ ਤੇ ਬਚ ਕੇ ਮਸਾਂ ਆਇਆ, ਪੰਜਾਬ ਨੂੰ ਬਦਨਾਮ ਕੀਤਾ। ਯਾਰ ਸਿੱਖ ਜੇ ਹਮਲਾ ਕਰਦੇ ਹੋਣ, ਸਿੱਖ ਕਿਸੇ ਮੰਦਿਰ ਤੇ ਹਮਲਾ ਕਰਦੇ ਹੋਣ, ਦਰਬਾਰ ਸਾਹਿਬ ਦੇ ਬਿਲਕੁਲ ਬਾਹਰ ਆ ਸ਼ਨੀ ਮੰਦਿਰ, ਜਿਹੜੇ ਸਿੱਖ ਦਰਸ਼ਨ ਕਰਨ ਜਾਂਦੇ ਆ, ਹੈਰੀਟੇਜ ਸਟਰੀਟ ਦੇ ਉੱਤੇ ਆ। ਉੱਥੇ ਕੀ ਹੁੰਦਾ ਆ, ਜਦੋਂ ਵੀ 3, 4, 5, 6 ਜੂਨ ਆਉਂਦੀ ਆ ਤੇ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੀ ਇੱਕ ਫਿਰਕੂ ਔਰਤ ਆ ਜਿਹਦਾ ਨਾਂ ਆ ਕਾਂਤਾ ਚਾਵਲਾ, ਉਹ ਉਸ ਮੰਦਿਰ ਦੇ ਬਾਹਰ ਢੋਲ ਢਮੱਕਾ ਕਰਦੀ ਆ ਤੇ ਲੱਡੂ ਵੰਡਦੀ ਆ 4 ਜੂਨ ਨੂੰ। ਸਿੱਖਾਂ ਨੇ ਤੇ ਕਦੀ ਸ਼ਨੀ ਮੰਦਿਰ ਤੇ ਹਮਲਾ ਨਹੀਂ ਕੀਤਾ ਵੀ ਜੋ ਆਪਣਾ ਕਰਦੇ ਉਹ ਕਰਦੇ ਰਹਿਣ। ਸਿੱਖਾਂ ਨੇ ਤਾਂ ਕਦੀ ਉਸ ਮੰਦਿਰ ਤੇ ਹਮਲਾ ਨਹੀਂ ਕੀਤਾ। ਹਾਲਾਂਕਿ ਸਾਡੇ ਇਤਿਹਾਸ ਦੇ ਵਿੱਚ ਇੰਨੇ ਰੈਫਰੈਂਸ ਨੇ, ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਦਰਬਾਰ ਸਾਹਿਬ ਦੇ ਉੱਤੇ ਸੋਨਾ ਚੜ੍ਹਾਇਆ ਤੇ ਹਿੰਦੂਆਂ ਦੇ ਮੰਦਿਰਾਂ ਤੇ ਵੀ ਸੋਨਾ ਚੜ੍ਹਾਇਆ, ਜਿਹਦੇ ਬਾਰੇ ਇੱਕ ਹਿੰਦੂਆਂ ਦਾ ਲੀਡਰ ਹੈ ਯੂਪੀ ਦੇ ਵਿੱਚੋਂ ਜੋਗੀ ਦਿੱਤਿਆਨਾਥ, ਉਹ ਹੁੱਬ ਕੇ ਦੱਸ ਰਿਹਾ ਸੀ ਵੀ ਜਿਹੜਾ ਸਾਡਾ ਮੰਦਿਰ ਹੈ, ਵੱਡਾ ਮੰਦਿਰ ਹੈ, ਉਹਦੇ ਤੇ ਸੋਨਾ ਚੜ੍ਹਾਇਆ ਕਾਸ਼ੀ ਵਿਸ਼ਵਨਾਥ ਦੇ ਮੰਦਿਰ ਦੇ ਉੱਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ। ਸਿੱਖ ਕਿਸੇ ਦੇ ਧਾਰਮਿਕ ਸਥਾਨ ਤੇ ਹਮਲਾ ਨਹੀਂ ਕਰਦਾ। ਅਸੀਂ ਤਾਂ ਮਸੀਤਾਂ ਵੀ ਸਾਂਭ ਕੇ ਰੱਖੀਆਂ। ਤੁਸੀਂ ਜਾਓ ਸ਼੍ਰੀ ਹਰਗੋਬਿੰਦਪੁਰ, ਛੇਵੇਂ ਪਾਤਸ਼ਾਹ ਜੀ ਦੇ ਵੇਲੇ ਮਸੀਤ ਸਾਂਭ ਕੇ ਰੱਖੀ ਹੈ ਜਿਉਂ ਦੀ ਤਿਉਂ। ਸਿੱਖ ਕਿਸੇ ਦੇ ਵੀ ਧਾਰਮਿਕ ਸਥਾਨ ਦੀ ਬੇਹੁਰਮਤੀ, ਬੇਅਦਬੀ ਨਹੀਂ ਕਰਦਾ। ਅਸੀਂ ਰੱਖਿਆ ਕੀਤੀ ਹੈ। ਸੰਤ ਜਰਨੈਲ ਸਿੰਘ ਜੀ ਨੇ ਵੀ ਜੇਲ੍ਹ ਦੇ ਵਿੱਚ ਮੰਦਿਰ ਬਣਵਾ ਕੇ ਦਿੱਤਾ ਆ।
ਮੰਦਰਾਂ ਨੂੰ ਸੋਨਾ ਦਿੰਦੇ ਰਹੇ ਹਾਂ ਅਸੀਂ। ਸਿੱਖ ਇਹੋ ਜਿਹਾ ਕੰਮ ਨਹੀਂ ਕਰਦਾ। ਪਰ ਜਿਹੜੇ ਲੋਕ ਇਹ ਕਹਿ ਰਹੇ ਅੱਜ ਕਿ ਸਿੱਖਾਂ ਨੇ ਮੰਦਰ ਤੇ ਹਮਲਾ ਕਰ ਦਿੱਤਾ, ਮੈਂ ਉਹਨਾਂ ਨੂੰ ਚੇਤਾ ਕਰਾ ਦੇਵਾਂ ਕਿ ਸਾਨੂੰ ਅਕਾਲ ਤਖਤ ਸਾਹਿਬ ਭੁੱਲਿਆ ਨਹੀਂ। ਤੁਸੀਂ ਸਾਡੇ ਅਕਾਲ ਤਖਤ ਸਾਹਿਬ ਤੇ ਟੈਂਕ ਚਾੜ੍ਹ ਦਿੱਤੇ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪਾਂ 'ਚ ਗੋਲੀਆਂ ਮਾਰ ਦਿੱਤੀਆਂ, ਸਾਡੇ ਛੋਟੇ-ਛੋਟੇ ਬੱਚਿਆਂ ਨੂੰ ਮਾਰ ਦਿੱਤਾ। ਸੀਸਗੰਜ ਸਾਹਿਬ ਗੁਰਦੁਆਰਾ ਲਾਲ ਕਿਲ੍ਹੇ ਦੇ ਸਾਹਮਣੇ ਆ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਚਾਂਦਨੀ ਚੌਂਕ ਦੇ ਵਿੱਚ ਤੁਹਾਡੇ ਧਰਮ ਦੀ ਰੱਖਿਆ ਲਈ ਆਪਣੇ ਸੀਸ ਦਾ ਬਲੀਦਾਨ ਦਿੱਤਾ। ਜਦੋਂ ਭੀੜ ਇਕੱਠੀ ਹੋਈ ਤੇ ਉਹਨਾਂ ਨੇ ਸੀਸਗੰਜ ਤੇ ਵੀ ਹਮਲਾ ਕੀਤਾ ਤੇ ਅੱਗ ਲਾਈ। ਅਸੀਂ ਭੁੱਲੇ ਨਹੀਂ, ਸਾਡੇ ਕੋਲ ਸਾਰੀਆਂ ਤਸਵੀਰਾਂ ਮੌਜੂਦ ਨੇ, ਸਾਡੇ ਕੋਲ ਸਾਰਾ ਡਾਟਾ ਮੌਜੂਦ ਹੈ। ਬੰਗਲਾ ਸਾਹਿਬ ਦੀ ਰਾਖੀ ਸਿੱਖਾਂ ਨੇ ਬੜੇ ਔਖੇ ਹੋ ਕੇ ਕੀਤੀ। ਉੱਥੇ ਪੁਲਿਸ ਨੇ ਆ ਕੇ ਸਿੱਖਾਂ ਕੋਲੋਂ ਹਥਿਆਰ ਵੀ ਖੋਏ, ਉਹ ਵੀ ਸਾਡੇ ਕੋਲ ਤਸਵੀਰਾਂ ਮੌਜੂਦ ਨੇ। ਜਦੋਂ ਭੀੜ ਇਕੱਠੀ ਹੋ ਕੇ ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਉਂਦੀ ਸੀ, ਕਿੰਨੇ ਗੁਰਦੁਆਰੇ ਸਾੜੇ ਆ, ਸਾਡੇ ਕੋਲ ਸਾਰਾ ਡਾਟਾ ਮੌਜੂਦ ਹੈ। ਅਸੀਂ ਕਿਸੇ ਦੇ ਧਾਰਮਿਕ ਸਥਾਨ ਦੀ ਬੇਅਦਬੀ ਨਹੀਂ ਕਰਦੇ, ਸਗੋਂ ਰਾਖੀ ਕਰਦੇ ਹਾਂ। ਸਿੱਖਾਂ ਨੇ ਕੀਤੀ ਵੀ ਹੈ। ਅਸੀਂ ਤੁਹਾਡੀਆਂ ਇੱਜ਼ਤਾਂ ਤੇ ਪਰਦੇ ਪਾਉਣ ਵਾਲੇ ਹਾਂ। ਪਰ ਭਾਰਤ ਦਾ ਮੀਡੀਆ, ਭਾਰਤ ਦੇ ਡਿਪਲੋਮੈਟਸ, ਇੱਥੋਂ ਤੱਕ ਪ੍ਰਧਾਨ ਮੰਤਰੀ ਇੰਨਾ ਜ਼ਿਆਦਾ ਫਿਰਕੂ ਹੋ ਗਿਆ ਕਿ ਇੱਕ ਪਾਸੜ ਬਿਆਨ ਦੇਈ ਜਾਂਦਾ। ਪ੍ਰਧਾਨ ਮੰਤਰੀ ਸਾਹਿਬ ਮਾਲਟਨ ਦੇ ਗੁਰਦੁਆਰੇ ਦੇ ਉੱਤੇ ਜਦੋਂ ਹਿੰਦੂ ਭੀੜ ਇਕੱਠੀ ਹੋ ਕੇ ਨਾਅਰੇਬਾਜ਼ੀ ਸਿੱਖਾਂ ਦੇ ਵਿਰੁੱਧ ਕਰਦੀ ਹੈ ਕਿ 84 ਦੁਹਰਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੀ ਪ੍ਰਧਾਨ ਮੰਤਰੀ ਇਕੱਲਾ ਹਿੰਦੂਆਂ ਦਾ ਹੀ ਹੈ? ਸਿੱਖਾਂ ਦੇ ਨਾਲ ਇੰਨੀ ਬੇਗਾਨਗੀ, ਸਿੱਖਾਂ ਨੂੰ ਇੰਨਾ ਮਾੜਾ ਤੁਸੀਂ ਸਮਝਦੇ ਹੋ? ਤੁਸੀਂ ਗੁਰਦੁਆਰੇ 'ਤੇ ਭੀੜ ਚੜ੍ਹ ਕੇ ਆਈ ਹੈ, ਉੱਥੇ ਸਿੱਖਾਂ ਨੇ ਬੜੇ ਔਖੇ ਹੋ ਕੇ ਗੁਰਦੁਆਰਾ ਸਾਹਿਬ ਦੀ ਰਾਖੀ ਕੀਤੀ ਹੈ, ਉਹਦੇ ਬਾਰੇ ਗੱਲ ਕਿਉਂ ਨਹੀਂ ਕਰਦੇ? ਇੰਨੇ ਮੁਤੱਸਬੀ ਨਹੀਂ ਹੋਣਾ ਚਾਹੀਦਾ। ਫਿਰ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੀਆਂ ਹੱਤਿਆਵਾਂ ਹੋ ਰਹੀਆਂ, ਅਮਰੀਕਾ, ਕੈਨੇਡਾ ਦੀ ਸਰਕਾਰ, ਉੱਥੋਂ ਦੀ ਗੌਰਮੈਂਟ, ਉੱਥੋਂ ਦੀਆਂ ਏਜੰਸੀਆਂ ਜਾਂਚ ਕਰ ਰਹੀਆਂ ਨੇ, ਸੁਹਿਰਦਤਾ ਵਿਖਾ ਰਹੀਆਂ, ਤੁਸੀਂ ਕਿਉਂ ਨਹੀਂ ਵਿਖਾਉਂਦੇ? ਫਿਰ ਤੁਸੀਂ ਕਹਿ ਦਿੰਦੇ ਹੋ ਕਿ ਸਿੱਖ ਵੱਖਵਾਦੀ ਨੇ, ਸਿੱਖ ਖਾਲਿਸਤਾਨ ਦੀ ਮੰਗ ਕਰਦੇ ਨੇ, ਕਿਉਂ ਨਾ ਕਰਨ? ਜਦੋਂ ਤੁਹਾਡਾ ਰਵੱਈਆ ਸਿੱਖਾਂ ਲਈ ਇੱਕ ਫਿਰਕੂ ਹੋਊਗਾ, ਪੱਖਪਾਤੀ ਹੋਊਗਾ, ਤੇ ਬੰਦੇ ਵੱਖਰੇ ਦੇਸ਼ ਮੁਲਕ ਦੀ ਗੱਲ ਕਿਉਂ ਨਹੀਂ ਕਰਨਗੇ ਜਿੱਥੇ ਉਹ ਸ਼ਾਂਤੀ ਦੇ ਨਾਲ, ਪੀਸ ਦੇ ਨਾਲ, ਆਪਣੇ ਭਾਈਚਾਰੇ ਦੇ ਨਾਲ ਰਹਿ ਸਕਣ? ਹਰੇਕ ਨੂੰ ਅਧਿਕਾਰ ਹੈ ਨਾ ਰਹਿਣ ਦਾ ਸ਼ਾਂਤੀ ਦੇ ਨਾਲ, ਕੋਈ ਵੀ ਕਲੇਸ਼ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ। ਪਰ ਜਦੋਂ ਤੁਸੀਂ ਸਦਭਾਵਨਾ ਹੀ ਨਹੀਂ ਦਿਖਾਓਗੇ ਤੇ ਸਿੱਖ ਮੰਗ ਕਿਉਂ ਨਾ ਕਰਨਗੇ? ਹੁਣ ਇੱਕ ਵੀਡੀਓ ਆ, Pro India Hindutva extremist have been regularly visiting gurdwaras, having langar up to 3 time a day, only to later attack the very same gurdwaras. ਹੁਣ ਇਹ ਪਹਿਲੀ ਵਾਰੀ ਨਹੀਂ ਸਾਡੇ ਨਾਲ ਹੋਇਆ। 1984 ਦੇ ਵਿੱਚ ਜਿਹੜਾ ਸਾਡਾ ਕਤਲੇਆਮ ਹੋਇਆ, ਕੋਈ ਵੱਖਰੀ ਮੌਬ ਨਹੀਂ ਸੀ, ਉਹ ਤੁਹਾਡੇ ਬਿਆਨਾਂ ਦੇ ਕਰਕੇ ਮੀਡੀਆ ਦੇ ਇੱਕ ਇੰਟਰਨਲ ਮਕੈਨਿਜ਼ਮ ਨੇ ਵੀ ਕੰਮ ਕੀਤਾ, ਜਿਹਦੇ 'ਚ ਜੈਨੋਸਾਈਡਲ ਇੰਪਲਸ ਸਦੀਆਂ ਤੋਂ ਪਈ ਹੋਈ ਹੈ, ਜਿਹੜੀ ਸਾਡੇ ਪ੍ਰਤੀ ਘਿਰਣਾ ਆ, 5 ਸਦੀਆਂ ਦਾ ਵੈਰ ਜਿਹਨੂੰ ਅਸੀਂ ਕਹਿੰਦੇ ਹਾਂ, ਉਹਨੇ ਵੀ ਆਪਣਾ ਰੋਲ ਨਿਭਾਇਆ। ਤੇ ਤੁਹਾਡੇ ਮੀਡੀਏ ਨੇ, ਤੁਹਾਡੇ ਲੀਡਰਾਂ ਦੇ ਬਿਆਨਾਂ ਨੇ ਸਿੱਖਾਂ ਨੂੰ ਇੰਨਾ ਕੁ ਵੱਖਵਾਦੀ ਬਣਾਤਾ, ਸਿੱਖਾਂ ਨੂੰ ਇੰਨਾ ਮਾੜਾ ਬਣਾਤਾ ਕਿ ਜਿਹੜੇ ਲੋਕ ਕਦੇ ਸਾਡੇ ਕੱਪੜੇ ਧੋਂਦੇ ਸੀ, ਜਿਹੜੇ ਲੋਕ ਸਾਡੀਆਂ ਜੁੱਤੀਆਂ ਪਾਲਸ਼ ਕਰਦੇ ਸੀ, ਜਿਹੜੇ ਲੋਕਾਂ ਦੇ ਨਾਲ ਸਾਡੇ ਵਪਾਰ ਸਾਂਝੇ ਸਨ, ਜਿਨ੍ਹਾਂ ਲੋਕਾਂ ਦੀਆਂ ਦੁਕਾਨਾਂ ਤੋਂ ਸੌਦਾ ਖਰੀਦਣ ਸਿੱਖ ਬੱਚੇ ਜਾਂਦੇ ਸੀ, ਉਹੀ ਲੋਕ ਹਤਿਆਰੇ ਬਣ ਗਏ। ਉਹਨਾਂ ਨੇ ਸਿੱਖਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਤੇ ਇਹ ਬਿਆਨ ਵੀ ਪੜ੍ਹੋ, ਗੁਰਦੁਆਰਾ ਸਾਹਿਬ ਦਾ ਪ੍ਰਧਾਨ ਕਹਿ ਰਿਹਾ ਕਿ ਉਹ ਲੋਕ ਵੀ ਮਾਲਟਨ ਗੁਰਦੁਆਰੇ ਤੇ ਹਮਲਾ ਕਰਨ ਵਾਸਤੇ ਆ ਗਏ ਜਿਹੜੇ ਗੁਰਦੁਆਰੇ ਉਹ ਤਿੰਨ ਤਿੰਨ ਟਾਈਮ ਲੰਗਰ ਖਾਂਦੇ ਰਹੇ।
ਅਜਿਹਾ ਕਿਉਂ ਵਾਪਰਿਆ ਪ੍ਰਧਾਨ ਮੰਤਰੀ ਸਾਹਿਬ? ਤੁਹਾਡੇ ਬਿਆਨਾਂ ਕਰਕੇ। ਭਾਰਤੀ ਮੀਡੀਏ ਨੇ ਇੱਕ ਐਕਸਟਰਨਲ ਮਕੈਨਿਜ਼ਮ ਦਾ ਕੰਮ ਕੀਤਾ ਕਿ ਲੋਕਾਂ ਦੇ ਅੰਦਰ ਹੇਟ ਭਰ ਦਿੱਤੀ ਇੰਨੀ ਜ਼ਿਆਦਾ ਨਫ਼ਰਤ। ਉਹ ਕਹਿੰਦੇ ਨਾ ਕਿ ਮੱਥਾ ਲਾ ਨਹੀਂ ਸਕਦੇ ਤੇ ਫਿਰ ਬਦਨਾਮ ਹੀ ਕਰਨਗੇ। ਪਰ ਇਹ ਬਦਨਾਮ ਕਰਦੇ ਕਿਉਂ ਆ? ਸਿੱਖਾਂ ਦੀ ਵੱਡੇ ਪੱਧਰ ਤੇ ਨਸਲਕੁਸ਼ੀ ਕਰਨ ਦੀ ਤਿਆਰੀ ਭਾਰਤ ਸਰਕਾਰ ਕਰ ਰਹੀ ਹੈ। ਕਮਿਊਨਲ ਹੇਟ ਜਿਹੜੀ ਆ ਉਹ ਦੇਸ਼ਾਂ ਨੂੰ ਗਰਕ ਕਰ ਦਿੰਦੀ ਆ। ਪ੍ਰਧਾਨ ਮੰਤਰੀ ਸਾਹਿਬ, ਜੇ ਦੇਸ਼ ਦੀ ਤਰੱਕੀ ਕਰਾਉਣਾ ਚਾਹੁੰਦੇ ਹੋ ਫਿਰ ਆਪਣੇ ਲੋਕਾਂ ਨੂੰ ਆਪਸੀ ਭਾਈਚਾਰੇ ਸਦਭਾਵਨਾ ਵਾਲੇ ਪਾਸੇ ਲੈ ਕੇ ਜਾਓ, ਫਿਰਕੂ ਬਿਆਨ ਨਹੀਂ ਦੇਣੇ ਚਾਹੀਦੇ। ਇੱਕ ਪਾਸੇ ਤੁਸੀਂ ਪੱਗ ਵੀ ਬੰਨ੍ਹ ਦਿੰਦੇ ਹੋ, ਇੱਕ ਪਾਸੇ ਕਹਿੰਦੇ ਸਿੱਖਾਂ ਨੂੰ ਅਸੀਂ ਸਤਿਕਾਰ ਦਿੰਦੇ ਹਾਂ, ਆਪਣੇ ਸਿਰ ਤੇ ਰੱਖਦੇ ਹਾਂ, ਪਰ ਤੁਹਾਡਾ ਰਵੱਈਆ ਇੰਨਾ ਪੱਖਪਾਤੀ ਹੋਊਗਾ, ਉਹਦੇ ਨਾਲ ਸਮੁੱਚੇ ਸਿੱਖ ਸਮਾਜ ਦੇ ਹਿਰਦੇ ਵਲੂੰਧਰੇ ਗਏ ਆ। ਗੁਰਦੁਆਰੇ ਤੇ ਹਮਲਾ ਹੋਇਆ, ਕਿਹੜੇ ਭਾਰਤ ਦੇ ਲੀਡਰ ਨੇ 40 ਸਾਲਾਂ ਬਾਅਦ ਸਾਡੀ ਗੱਲ ਕੀਤੀ ਹੈ? 1984 ਦੇ ਕਤਲੇਆਮ ਨੂੰ 40 ਸਾਲ ਹੋ ਗਏ, ਕਿਸੇ ਇੱਕ ਮੰਤਰੀ ਨੇ ਵੀ ਬੀਜੇਪੀ ਦੇ ਕਿਸੇ ਇੱਕ ਲੀਡਰ ਨੇ ਟਵੀਟ ਕੀਤੀ ਹੋਵੇ, ਕਾਂਗਰਸ ਤਾਂ ਹੈ ਹੀ ਦੋਖੀ ਜਿਨ੍ਹਾਂ ਨੇ ਸਾਡੇ ਨਾਲ ਕੀਤਾ, ਬੀਜੇਪੀ ਦੇ ਕਿਸੇ ਲੀਡਰ ਨੂੰ ਯਾਦ ਹੋਵੇ ਕਿ ਸਿੱਖਾਂ ਦੇ ਨਾਲ ਆਹ ਕੁਝ ਹੋਇਆ ਸੀ, ਭੀੜ ਨੇ ਆਹ ਕੁਝ ਕੀਤਾ ਸੀ, ਪਰ ਇਹ ਬਿਆਨ ਦੇ ਦਿੱਤਾ ਦਵਾ ਦਵ ਕਿ ਮੰਦਿਰ ਤੇ ਹਮਲਾ ਹੋ ਗਿਆ। ਦਿਖਾਓ ਵੀਡੀਓ ਵੀ ਕਿਹੜੇ ਮੰਦਿਰ ਤੇ ਹਮਲਾ ਹੋਇਆ, ਕਿਹੜੀ ਮੂਰਤੀ ਟੁੱਟੀ ਹੈ, ਕਿਹੜੀ ਕਿਸੇ ਨੂੰ ਸੱਟ ਵੱਜੀ ਹੈ। ਪਰ ਸਾਡੇ ਕੋਲ ਪ੍ਰਧਾਨ ਮੰਤਰੀ ਸਾਹਿਬ ਸਾਰਾ ਡਾਟਾ ਹੈ, ਸਾਡੇ ਕੋਲ ਰਿਕਾਰਡ ਪਿਆ ਕਿੰਨੇ ਗੁਰਦੁਆਰਿਆਂ ਨੂੰ ਅੱਗ ਲਾਈ ਹੈ, ਕਿੰਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਤੇ ਗੋਲੀਆਂ ਲੱਗੀਆਂ। ਹੁਣ ਇਹ ਨਾ ਕਹਿ ਦਿਓ ਵੀ ਉਹ ਕਾਂਗਰਸ ਦਾ ਰਾਜ ਸੀਗਾ, ਤੁਹਾਡੇ ਰਾਜ ਦੇ ਵਿੱਚ ਵੀ ਉਹੀ ਕੁਝ ਵਾਪਰਿਆ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਪੰਜਾਬ ਦੇ ਵਿੱਚ। ਇੱਕ ਹਿੰਦੂ ਨੌਜਵਾਨ ਦਰਬਾਰ ਸਾਹਿਬ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ, ਛਾਲ ਮਾਰ ਕੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ, ਕਿਸੇ ਸਿੱਖ ਨੇ ਇਹ ਤਾਂ ਨਹੀਂ ਕਿਹਾ ਵੀ ਇਹ ਹਿੰਦੂ ਸੀ। ਅਸੀਂ ਤਾਂ ਕਹਿੰਦੇ ਹਾਂ ਕਿ ਜਾਂਚ ਕਰੋ ਕੌਣ ਬੰਦਾ ਮੁਸਲਮਾਨ ਹੈ, ਭਾਰਤ ਦੀ ਏਜੰਸੀ ਦਾ ਬੰਦਾ ਜਾਂ ਪਾਕਿਸਤਾਨ ਦੀ ਏਜੰਸੀ ਦਾ ਬੰਦਾ, ਜਿਹਨੇ ਦਰਬਾਰ ਸਾਹਿਬ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਕੋਈ ਜ਼ਿਆਦਾ ਸਮਾਂ ਤਾਂ ਨਹੀਂ ਬੀਤਿਆ, ਤੁਹਾਡੀ ਸਰਕਾਰ ਸੀ ਨਾ। ਅਸੀਂ ਇਹ ਸ਼ਬਦ ਨਹੀਂ ਵਰਤਿਆ ਕਿ ਹਿੰਦੂ ਨੇ ਆ ਕੇ ਦਰਬਾਰ ਸਾਹਿਬ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਸ਼ਰਾਰਤੀ ਸ਼ਬਦ ਵਰਤਿਆ। ਤੇ ਤੁਸੀਂ ਸਿੱਧਾ ਸਾਡੀ ਕਮਿਊਨਿਟੀ ਨੂੰ ਡੀਹਿਊਮਨਾਈਜੇਸ਼ਨ ਕਰਨ ਵਾਸਤੇ, ਸਾਡੀ ਕਮਿਊਨਿਟੀ ਨੂੰ ਬਦਨਾਮ ਕਰਨ ਵਾਸਤੇ, ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਟਵੀਟ ਵਰਤਦੇ ਹੋ ਕਿ ਸਿੱਖਾਂ ਨੇ ਮੰਦਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਪਾਸੇ ਤੁਹਾਡੇ ਮੰਤਰੀ ਕਹਿੰਦੇ ਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਾਸ਼ੀ ਵਿਸ਼ਵਨਾਥ ਦੇ ਮੰਦਰ ਦੇ ਉੱਤੇ ਸੋਨਾ ਚੜਾਇਆ। ਇਹ ਬੜੀਆਂ ਦੁਖਦਾਈ ਤੇ ਸ਼ਰਮਨਾਕ ਗੱਲਾਂ ਆ। ਹੁਣ ਸਿੱਖਾਂ ਦਾ ਜਿਹੜਾ ਕੰਮ ਇੰਟਰਨੈਸ਼ਨਲ ਪੱਧਰ ਦੇ ਉੱਤੇ ਆ ਉਹ ਪੂਰੀ ਦੁਨੀਆ ਜਾਣ ਚੁੱਕੀ ਹੈ। ਅਸੀਂ ਸੀਰੀਆ ਦੇ ਜੰਗ ਦੇ ਖੇਤਰ 'ਚ ਵੀ ਜਾ ਕੇ ਲੰਗਰ ਵਰਤਾਇਆ। ਅਸੀਂ ਕੈਨੇਡਾ ਅਮਰੀਕਾ ਦੇ ਵਿੱਚ ਜਦੋਂ ਲਾਕਡਾਊਨ ਚੱਲ ਰਿਹਾ ਸੀ, ਅਸੀਂ ਸਭ ਨੂੰ ਲੰਗਰ ਵਰਤਾਇਆ। ਅੱਜ ਵੀ ਗੁਰਦੁਆਰੇ ਚਲੇ ਜਾਓ, ਤੁਹਾਨੂੰ ਲੰਗਰ ਤੋਂ ਨਾਂਹ ਨਹੀਂ ਹੋਊਗੀ। ਬੱਚਿਆਂ ਨੂੰ ਟਿਫਨ ਦਿੱਤੇ ਜਾਂਦੇ ਆ ਪੈਕ ਕਰਕੇ, ਜਿਹੜੇ ਸਟੂਡੈਂਟ ਇੱਥੋਂ ਪੜ੍ਹਨ ਜਾਂਦੇ ਆ ਉਹਨਾਂ ਕੋਲ ਨਹੀਂ ਹੁੰਦੇ ਪੈਸੇ ਖਾਣ ਲਈ, ਪਰ ਗੁਰੂ ਘਰ ਉਹਨਾਂ ਨੂੰ ਟਿਫਨ ਦੇ ਰਹੇ ਆ। ਇਹ ਕਿਸੇ ਤੇ ਅਹਿਸਾਨ ਨਹੀਂ ਹੈ, ਸਿੱਖਾਂ ਦਾ ਫਰਜ਼ ਹੈ। ਤੇ ਇਸ ਚੀਜ਼ ਤੋਂ ਭਾਰਤੀ ਮੀਡੀਆ ਨੂੰ, ਭਾਰਤੀ ਸਰਕਾਰ ਨੂੰ ਸਾੜਾ ਨਹੀਂ ਰੱਖਣਾ ਚਾਹੀਦਾ।
ਤੁਸੀਂ ਵੀ ਮੰਦਰਾਂ ਦੇ ਦਰਵਾਜ਼ੇ ਖੋਲ੍ਹ ਦਿਓ, ਤੁਸੀਂ ਵੀ ਉੱਥੇ ਟਿਫਨ ਸਰਵਿਸ ਸ਼ੁਰੂ ਕਰ ਦਿਓ, ਤੁਸੀਂ ਵੀ ਲੰਗਰ ਸ਼ੁਰੂ ਕਰ ਦਿਓ। ਇਹ ਰੀਤ ਮਸੀਤਾਂ 'ਚ ਵੀ ਹੋਣੀ ਚਾਹੀਦੀ ਹੈ, ਇਹ ਚਰਚਾਂ 'ਚ ਵੀ ਖੁੱਲ੍ਹੇ ਲੰਗਰ ਲੱਗਣੇ ਚਾਹੀਦੇ ਆ। ਤੁਸੀਂ ਖੋਲ੍ਹੋ ਖਜ਼ਾਨੇ ਤੇ ਲੋਕ ਤੁਹਾਡਾ ਸਤਿਕਾਰ ਕਰ ਦੇਣਗੇ। ਅੱਜ ਸਿੱਖਾਂ ਦੀ ਇੱਜ਼ਤ ਕੈਨੇਡਾ ਦਾ ਮੰਤਰੀ ਕਰਦਾ ਹੈ, ਅਮਰੀਕਾ ਨਾਲ ਖੜ੍ਹਾ ਹੈ, ਹੋਰ ਜਿਹੜੇ ਦੇਸ਼ ਆ ਸਿੱਖਾਂ ਦਾ ਸਤਿਕਾਰ ਕਰ ਰਹੇ ਆ। ਕਿਉਂ ਕਰ ਰਹੇ ਆ? ਕਿਉਂਕਿ ਹਿਊਮੈਨੀਟੇਰੀਅਨ ਗਰਾਊਂਡ ਦੇ ਉੱਤੇ ਕੰਮ ਹੀ ਬਹੁਤ ਜ਼ਿਆਦਾ ਕੀਤਾ ਪ੍ਰਧਾਨ ਮੰਤਰੀ ਸਾਹਿਬ। ਤੁਹਾਡੇ ਇਹੋ ਜਿਹੇ ਬਿਆਨਾਂ ਦੇ ਨਾਲ ਸਿੱਖ ਬਦਨਾਮ ਨਹੀਂ ਹੋਣਗੇ, ਸਗੋਂ ਕੈਨੇਡਾ ਵਰਗਾ ਜਿਹੜਾ ਮੁਲਕ ਆ, ਜਿਹੜਾ ਕਿਸੇ ਨਾਲ ਲੜਾਈ ਨਹੀਂ ਕਰਦਾ, ਜਿਹੜਾ ਬੜੀ ਇੱਕ ਲਵੇਬਲ ਕੰਟਰੀ ਹੈ, ਪਿਆਰ ਕਰਦੀ ਹੈ ਹਰੇਕ ਦੇ ਨਾਲ, ਹਰੇਕ ਨੂੰ ਇਨਸਾਨ ਸਮਝਦੇ ਆ ਲੋਕ, ਤੇ ਉਹਨਾਂ ਨੇ ਭਾਰਤ ਨੂੰ ਦੁਸ਼ਮਣ ਦੇਸ਼ਾਂ ਦੀ ਸੂਚੀ 'ਚ ਪਾ ਦਿੱਤਾ ਆ। ਕਿਉਂ ਪਾਇਆ? ਕਿਉਂਕਿ ਤੁਹਾਡਾ ਰਵੱਈਆ ਜਿਹੜਾ ਵਾ ਦੂਸਰੀਆਂ ਕਮਿਊਨਿਟੀਆਂ ਲਈ ਨਾ ਭਾਰਤ 'ਚ ਸਹੀ ਹੈ ਤੇ ਨਾ ਭਾਰਤ ਤੋਂ ਬਾਹਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਹੀ ਹੈ। ਤੁਸੀਂ ਸਾਡੇ ਬੰਦਿਆਂ ਨੂੰ ਕਤਲ ਕਰਾਉਣਾ ਸ਼ੁਰੂ ਕਰ ਦਿੱਤਾ। ਕਿਉਂ? ਕਿਉਂਕਿ ਉਹ ਕਹਿੰਦੇ ਆ ਕਿ ਸਿੱਖ ਸੇਫ ਨਹੀਂ ਆ। ਤੁਹਾਡੇ ਵਤੀਰੇ ਤੋਂ ਲੱਗਦਾ, ਤੁਹਾਡਾ ਵਤੀਰਾ ਰਿਫਲੈਕਸ਼ਨ ਦਿੰਦਾ ਆ ਕਿ ਸਿੱਖ ਸੇਫ ਨਹੀਂ ਆ। ਤੁਸੀਂ ਪਾਈ 1984 ਦੇ ਗੁਰਦੁਆਰਿਆਂ 'ਤੇ ਹੋਏ ਹਮਲਿਆਂ ਦੀ ਕੋਈ ਟਵੀਟ? ਤੇ ਤੁਹਾਡੀ ਇੱਕ ਟਵੀਟ ਦੇ ਨਾਲ ਉੱਥੇ ਕਿੰਨੀ ਗਿਣਤੀ ਦੇ ਵਿੱਚ ਹਿੰਦੂ ਪ੍ਰਵੋਕ ਹੋ ਗਏ ਤੇ ਜਾ ਕੇ ਗੁਰਦੁਆਰੇ ਤੇ ਹਮਲਾ ਕਰਨ ਦੀ ਤਿਆਰੀ ਕਰ ਲਈ। ਅੱਜ ਤੱਕ ਗੁਰਦੁਆਰਿਆਂ 'ਚ ਨੌਜਵਾਨ ਡਿਊਟੀਆਂ ਲਾ ਰਹੇ ਆ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਕੋਈ ਕਰਦੇ, ਕਿਤੇ ਗੁਰਦੁਆਰੇ ਤੇ ਕੋਈ ਹਮਲਾ ਨਾ ਕਰਦੇ। ਤੇ ਜੇ ਕੁਝ ਇਹੋ ਜਿਹਾ ਵਾਪਰਦਾ, ਉਹਦਾ ਜ਼ਿੰਮੇਵਾਰ ਵੀ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਹੋਊਗਾ, ਕਿਉਂਕਿ ਉਹਦੀ ਇੱਕ ਟਵੀਟ ਕਈ ਕੁਝ ਕਰ ਸਕਦੀ ਹੈ। ਉਹੋ ਜਿਹਾ ਟਵੀਟ ਆ ਜਿਹੋ ਜਿਹਾ ਕਦੇ ਰਾਜੀਵ ਗਾਂਧੀ ਨੇ ਕਿਹਾ ਸੀ ਕਿ ਜਬ ਬੜਾ ਪੇੜ ਗਿਰਤਾ ਹੈ ਧਰਤੀ ਹਿਲਤੀ ਹੈ। ਇਹ ਉਹੋ ਜਿਹੀ ਟਵੀਟ ਹੈ। ਸ਼ਰਮ ਆਉਣੀ ਚਾਹੀਦੀ ਹੈ। ਫਿਰਕੂ ਵਤੀਰਾ ਜਿਹੜਾ ਉਹ ਨਹੀਂ ਰੱਖਣਾ ਚਾਹੀਦਾ। ਤੁਹਾਨੂੰ ਸਾਰਿਆਂ ਨੇ ਵੋਟਾਂ ਪਾਈਆਂ, ਸਾਰਿਆਂ ਨੇ ਚੁਣਿਆ। ਇਸ ਕਰਕੇ ਅਸੀਂ ਸਮੁੱਚੇ ਭਾਈਚਾਰੇ ਨੂੰ, ਸਮੁੱਚੀ ਦੁਨੀਆ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਿੱਖ ਕਿਸੇ ਦਾ ਵੀ ਵਿਰੋਧੀ ਨਹੀਂ। ਜੇ ਸਿੱਖ ਆਪਣੇ ਦੇਸ਼ ਦੀ ਗੱਲ ਕਰਦੇ ਆ ਤੇ ਹਰੇਕ ਨੂੰ ਸਵੈ ਨਿਰਣੇ ਦਾ ਅਧਿਕਾਰ ਆ, ਸੈਲਫ ਡਿਟਰਮੀਨੇਸ਼ਨ ਦਾ ਅਧਿਕਾਰ ਆ, ਕੋਈ ਵੀ ਚੀਜ਼ ਚੁਣ ਸਕਦਾ ਆ। ਤੇ ਸਾਨੂੰ ਵੀ ਅਧਿਕਾਰ ਆ, ਅਸੀਂ ਵੀ ਆਪਣੀ ਕਮਿਊਨਿਟੀ, ਆਪਣੇ ਧਰਮ ਨੂੰ ਸੁਰੱਖਿਅਤ ਰੱਖਣ ਵਾਸਤੇ ਇੱਕ ਚੰਗੇ ਦੇਸ਼ ਕਾਲ ਦੀ ਮੰਗ ਕਰ ਸਕਦੇ ਹਾਂ। ਤੇ ਅਸੀਂ ਸਟੇਟਹੁੱਡ ਮਾਣਿਆ ਆ, ਸਾਡਾ ਰਾਜ ਰਿਹਾ ਆ ਪੰਜਾਬ ਦੀ ਧਰਤੀ ਤੇ ਪਿਛਲੇ 5000 ਸਾਲਾਂ ਦੇ ਵਿੱਚ। ਜੇ ਸਿੱਖਾਂ ਨੇ ਰਾਜ ਕੀਤਾ ਜਾਂ ਪੰਜਾਬੀਆਂ ਨੇ ਰਾਜ ਕੀਤਾ ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਸ਼ੇਰੇ ਪੰਜਾਬ ਦਾ ਰਾਜ ਆ, ਜਿਹੜਾ ਸਾਰਿਆਂ ਲਈ ਸਾਂਝਾ ਸੀ, ਜਿੱਥੇ ਹਿੰਦੂ ਮੰਦਰਾਂ ਦਾ ਵੀ ਸਤਿਕਾਰ ਹੋਇਆ, ਮਸੀਤਾਂ ਵੀ ਬਣੀਆਂ, ਕਿਸੇ ਨਾਲ ਨਸਲਕੁਸ਼ੀ ਨਹੀਂ ਹੋਈ, ਕਿਸੇ ਨਾਲ ਧੱਕਾ ਨਹੀਂ ਹੋਇਆ, ਕਿਸੇ ਨਾਲ ਵਿਤਕਰਾ ਨਹੀਂ ਹੋਇਆ। ਤੇ ਅਸੀਂ ਸਮੁੱਚੀਆਂ ਕੌਮਾਂ ਦੇ ਵਿੱਚ ਵਸਦੇ ਇਨਸਾਫ ਪਸੰਦ ਲੋਕਾਂ ਨੂੰ ਕਵਾਂਗੇ ਕਿ ਸਾਰੇ ਰਲ ਕੇ ਖਾਲਸੇ ਪੰਥ ਦੇ ਰਾਜ ਦੀ ਅਰਦਾਸ ਕਰਿਆ ਕਰੋ। ਜੇ ਦੁਨੀਆ ਤੇ ਇਨਸਾਫ ਚਾਹੁੰਦੇ ਹੋ, ਜੇ ਬਿਨਾਂ ਵਿਤਕਰੇ ਵਾਲਾ, ਇਨਸਾਫ ਵਾਲਾ, ਬਿਨਾਂ ਭੇਦਭਾਵ ਵਾਲਾ ਰਾਜ ਆ, ਉਹ ਖਾਲਸਾ ਪੰਥ ਹੀ ਦੇ ਸਕਦਾ।
ਕਦੀ ਵੀ ਖਾਲਸੇ ਦੇ ਰਾਜ ਦਾ ਪ੍ਰਧਾਨ ਮੰਤਰੀ ਇਹੋ ਜਿਹੇ ਟਵੀਟ ਤਾਂ ਨਹੀਂ ਕਰੂਗਾ, ਇੱਕ ਤਰਫਾ ਤਾਂ ਨਹੀਂ ਕਰੂਗਾ, ਕਮਿਊਨਿਟੀਆਂ ਦੇ ਵਿੱਚ ਜ਼ਹਿਰ ਪਾਉਣ ਦੀ ਕੋਸ਼ਿਸ਼ ਤਾਂ ਨਹੀਂ ਕਰੂਗਾ। ਅੱਜ ਮੈਂ ਦੇਖਿਆ ਕਿ ਛੱਤਰੀ ਮਹਾਂਸਭਾ ਤੇ ਹੋਰ ਜਾਟ ਭਾਈਚਾਰੇ ਵੱਲੋਂ ਵੱਖ-ਵੱਖ ਆਪਣੇ ਬਿਆਨ ਦਿੱਤੇ ਗਏ ਵੀ ਇਹ ਕੰਮ ਜਿਹੜਾ ਕੀਤਾ ਭਾਰਤੀ ਡਿਪਲੋਮੈਟ ਤੇ ਇਹਨਾਂ ਦੇ ਕਰਿੰਦਿਆਂ ਨੇ ਸ਼ਰਾਰਤ ਕੀਤੀ ਸੀ। ਉਹ ਬੰਦੇ ਵੀ ਗ੍ਰਿਫਤਾਰ ਹੋ ਰਹੇ ਆ ਜਿਹੜੇ ਪੁਲਿਸ ਦੇ ਉੱਤੇ ਤੇ ਆਮ ਲੋਕਾਂ ਤੇ ਬੰਬ ਸੁੱਟਣ ਦੀ ਕੋਸ਼ਿਸ਼ ਕਰ ਰਹੇ ਆ, ਪੈਟਰੋਲ ਬੰਬ ਸੁੱਟਣ ਦੀ। ਰਿਕਾਰਡਿੰਗਾਂ ਵਾਇਰਲ ਹੋਈਆਂ ਨੇ। ਇੱਕ ਲੇਡੀ ਆਪਣੇ ਬੱਚੇ ਨੂੰ ਘਰ ਲੈ ਕੇ ਜਾ ਰਹੀ ਹੈ, ਗੱਡੀ ਤੇ ਖੰਡਾ ਲੱਗਾ, ਉਹਨਾਂ ਗੱਡੀਆਂ ਤੇ ਅਟੈਕ ਹੋਏ। ਤੇ ਸਾਡੇ ਕੋਲ ਉਹ ਵੀ ਤਸਵੀਰਾਂ ਮੌਜੂਦ ਨੇ ਜਦੋਂ ਰਸਤੇ 'ਚ ਸਿੱਖਾਂ ਨੂੰ ਗੱਡੀਆਂ 'ਚੋਂ ਕੱਢ ਕੇ ਉਹਨਾਂ ਦੀਆਂ ਗੱਡੀਆਂ ਅੱਗ ਦੇ ਹਵਾਲੇ ਕੀਤੀਆਂ, ਉਹਨਾਂ ਨੂੰ ਅੱਗਾਂ ਲਾਈਆਂ। ਤੇ ਤੁਸੀਂ ਸਾਨੂੰ ਸਾਰਾ ਕੁਝ ਯਾਦ ਕਰਾਤਾ ਥੋੜ੍ਹੇ ਜਿਹੇ ਸਮੇਂ ਦੇ ਵਿੱਚ, ਤੇ ਅਸੀਂ ਇਸ ਗੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਜਿਉਂ-ਜਿਉਂ ਸਾਡੇ ਨਾਲ ਵਿਤਕਰਾ ਕਰੋਗੇ, ਤਿਉਂ-ਤਿਉਂ ਸਿੱਖਾਂ ਦੀ ਕੌਮੀ ਘਰ ਪ੍ਰਾਪਤ ਕਰਨ ਦੀ ਇੱਛਾ ਜਿਹੜੀ ਵੱਧਦੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।